ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦਾ ਦਿਨ ਕਿਸਾਨੀ ਲਹਿਰ ਲਈ ਬਹੁਤ ਮਹੱਤਵਪੂਰਨ ਦਿਨ, ਸੁਨਹਿਰੀ ਦਿਨ ਕਹਿ ਸਕਦੇ ਹਾਂ, ਟਰਨਿੰਗ ਪੁਆਇੰਟ ਹੈ। ਜਦੋਂ ਕਿਸਾਨੀ ਅੰਦੋਲਨ ਜਿਸ ਤਰੀਕੇ ਨਾਲ ਬਿਖਰਿਆ ਸੀ, ਜਿਵੇਂ ਕਿਸਾਨ ਅਲੱਗ ਹੋਏ ਸੀ, ਉਸ ਵੇਲੇ ਨਹੀਂ ਲੱਗਦਾ ਸੀ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੋਊ ਜੋ ਅੱਜ ਹੋਈ, ਜਿਸ ਤਰ੍ਹਾਂ ਦਾ ਅੱਜ ਟਰੈਕਟਰ ਮਾਰਚ ਹੋਇਆ। ਸੋ ਦੋ ਗੱਲਾਂ, ਇੱਕ ਤਾਂ ਕਿਸਾਨਾਂ ਲਈ ਬੜੇ ਹੌਸਲੇ ਵਾਲੀ ਗੱਲ ਹੈ ਜਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਟਰੈਕਟਰ ਮਾਰਚ ਨੂੰ, ਜਿਸ ਤਰ੍ਹਾਂ ਲੋਕਾਂ ਨੇ ਕਈ ਥਾਵਾਂ ਤੇ ਕਹਿੰਦੇ ਫੁੱਲਾਂ ਦੀ ਵਰਖਾ ਵੀ ਕੀਤੀ, ਲੰਗਰ ਵੀ ਲਾਏ, ਮੈਂ ਕਹਿੰਦਾ ਛਬੀਲਾਂ ਲਾਈਆਂ, ਬਹੁਤ ਕੁਝ ਕੀਤਾ। ਇਹ ਤੋਂ ਇੱਕ ਉਤਸ਼ਾਹ ਮਿਲਦਾ ਹੈ ਕਿਸਾਨ ਲੀਡਰਾਂ ਨੂੰ ਕਿ ਕਿਸਾਨੀ ਲਹਿਰ ਦੁਬਾਰਾ ਉੱਠ ਰਹੀ ਹੈ। ਦਿੱਲੀ ਦਾ ਅੰਦੋਲਨ ਯਾਦ ਕਰਾਤਾ ਅੱਜ ਦੇ ਟਰੈਕਟਰ ਮਾਰਚ ਨੇ। ਇੱਕ ਤਾਂ ਇਹ ਗੱਲ ਹੈ। ਦੂਜੀ ਡਿਵੈਲਪਮੈਂਟ ਜਿਹੜੀ ਕੱਲ੍ਹ ਹੋਈ ਸੀ, ਇਹ ਜਿਹੜਾ ਲੈਂਡ ਪੂਲਿੰਗ ਨੀਤੀ ਜਿਹਦੇ ਖਿਲਾਫ ਟਰੈਕਟਰ ਮਾਰਚ ਸੀ ਅੱਜ, ਉਹ ਹਾਈ ਕੋਰਟ 'ਚ ਕੇਸ ਚਲਾ ਗਿਆ। ਨਵਿ- ਨਰਿੰਦਰ ਪੀਕੇ ਸਿੰਘ ਹੈ ਕੋਈ ਬੰਦਾ ਜਿਸ ਨੇ ਇਹ ਕੇਸ ਕੀਤਾ ਹੈ, ਔਰ ਜਿਹੜਾ ਕੇਸ ਕੀਤਾ ਹੈ, ਜਿਸ ਤਰੀਕੇ ਨਾਲ ਕੇਸ ਕੀਤਾ ਹੈ, ਸੱਚਮੁੱਚ ਹੀ ਲੱਗਦਾ ਕਿ ਉਹਨਾਂ ਦਲੀਲਾਂ ਦਾ ਕੋਈ ਜਵਾਬ ਨਹੀਂ ਹੈ ਪੰਜਾਬ ਸਰਕਾਰ ਕੋਲ ਜਾਂ ਦਿੱਲੀ ਵਾਲਿਆਂ ਕੋਲ। ਤੀਜੀ ਡਿਵੈਲਪਮੈਂਟ ਉਹ ਇਦੋਂ ਵੀ ਵੱਡੀ ਹੈ ਅੱਜ, ਉਹ ਹੈਗੀ ਹੈ ਐਮਐਲਏ ਦਿਨੇਸ਼ ਚੱਢਾ ਦੀ। ਜਿਸ ਤਰੀਕੇ ਨਾਲ ਦਿਨੇਸ਼ ਚੱਢਾ ਖੜਾ ਹੈ ਆਪਣੇ ਲੋਕਾਂ ਨਾਲ ਕਿ ਮੈਂ ਆਪਣੇ ਹਲਕੇ ਦੇ ਕਿਸੇ ਵੀ ਪਿੰਡ ਦੀ ਜ਼ਮੀਨ ਨਹੀਂ ਜਿਹੜੇ ਹੈ ਅਕਵਾਇਰ ਕਰਨ ਦੂੰਗਾ, ਹਾਂ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ, ਇਹ ਗੱਲ ਜ਼ਰੂਰ ਕੀਤੀ ਹੈ। ਮੈਨੂੰ ਲੱਗਦਾ ਹੈ ਇਸ ਵਾਰ ਜੇ ਮਾੜੀ ਮੋਟੀ ਬਗਾਵਤ ਦੀ ਸੁਰ ਉੱਠ ਰਹੀ ਹੈ, ਜੇ ਕੋਈ ਹੌਸਲਾ ਦਿਖਾਇਆ ਜਾ ਰਿਹਾ ਹੈ, ਉਹ ਰੋਪੜ ਵੱਲੋਂ ਦਿਖਾਇਆ ਜਾ ਰਿਹਾ ਹੈ। ਪਹਿਲਾਂ ਵੀ ਅਨੰਦਪੁਰ ਸਾਹਿਬ ਦੇ ਜਿਹੜੇ ਮਾਲਵਿੰਦਰ ਕੰਗ ਨੇ ਜਿਹੜੀ ਪਾਈ ਸੀ ਪੋਸਟ, ਹੁਣ ਦਿਨੇਸ਼ ਚੱਢਾ ਜਿਹੜਾ ਹੈ ਉੱਠਿਆ। ਇਹ ਤਿੰਨ ਗੱਲਾਂ ਨੇ। ਜਿਹੜੀ ਮੂਵਮੈਂਟ ਹੁਣ ਬਣ ਰਹੀ ਹੈ ਨਾ ਲੈਂਡ ਪੂਲਿੰਗ ਨੀਤੀ ਦੇ ਖਿਲਾਫ, ਉਹਨੂੰ ਬਹੁਤ ਹੁਲਾਰਾ ਦੇਣਾ ਹੈ। ਇਹ ਗੱਲ ਹੈ, ਅੱਜ ਆਪਾਂ ਇਹੀ ਗੱਲ ਕਰਨੀ ਹੈ ਇਸ ਵੀਡੀਓ ਦੇ ਵਿੱਚ। ਔਰ ਮੈਂ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ। ਪਿਆਰੇ ਦਰਸ਼ਕੋ, ਤੁਸੀਂ ਇਸ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਇਹ ਤਿੰਨ ਪੁਆਇੰਟ ਨੇ ਆਪਣੇ ਕੋਲ। ਪਹਿਲਾ ਪੁਆਇੰਟ ਟਰੈਕਟਰ ਮਾਰਚ, ਦੂਜਾ ਪੁਆਇੰਟ ਦਿਨੇਸ਼ ਚੱਢਾ, ਤੀਜਾ ਪੁਆਇੰਟ ਹਾਈ ਕੋਰਟ। ਇਹਨੂੰ ਆਪਾਂ ਸੀਕੁਐਂਸ ਵਾਈਜ਼ ਕਰਦੇ ਹਾਂ। ਦੇਖੋ, ਜਿਹੜਾ ਟਰੈਕਟਰ ਮਾਰਚ ਹੈ।
ਸਰਕਾਰ ਨੇ ਜਦੋਂ ਦੇ ਇਹ ਸ਼ੰਭੂ ਤੇ ਖਨੌਰੀ ਇਹ ਦੋਨੇ ਮੋਰਚੇ ਪੱਟੇ ਸੀ, ਜਿਵੇਂ ਮਰਜ਼ੀ, ਮੈਂ ਉਹਨਾਂ 'ਚ ਨਹੀਂ ਪੈਂਦਾ, ਕੋਈ ਜਗਜੀਤ ਸਿੰਘ ਡੱਲੇਵਾਲ ਨੂੰ ਕੁਛ ਕਹਿੰਦਾ, ਕੋਈ ਸਰਬਜੀਤ ਸਿੰਘ ਪੰਧੇਰ ਨੂੰ, ਲੇਕਿਨ ਜਿਵੇਂ ਟਰਾਲੀਆਂ ਚੱਕੀਆਂ ਗਈਆਂ, ਜਿਵੇਂ ਸਮਾਨ ਚੋਰੀ ਹੋਇਆ, ਸਿਲੰਡਰ ਲੈ ਗਏ, ਏਸੀ, ਜਿਹਦਾ ਜੋ ਹੱਥ ਚ ਆਇਆ ਲੈ ਗਿਆ, ਜਿਵੇਂ ਡਾਂਗਾਂ ਚਲਾਈਆਂ, ਭਾਵੇਂ ਜੋ ਮਰਜ਼ੀ ਕਿਹਾ ਕੀਤਾ ਤਾਂ ਕਿਸਾਨਾਂ ਨਾਲ ਧੋਖਾ ਸੀ। ਉਦੋਂ ਬਾਅਦ ਕੋਈ ਮੂਵਮੈਂਟ ਨਹੀਂ ਚੱਲਣ ਦਿੱਤੀ ਤੇ ਕਿਸਾਨਾਂ ਨੂੰ ਵੀ ਲੱਗਦਾ ਸੀ ਕਿ ਸਰਕਾਰ ਕੋਈ ਐਸੀ ਗੇਮ ਖੇਡੂਗੀ। ਸਰਕਾਰ ਨੇ ਕੋਈ ਗੇਮ ਨਹੀਂ ਖੇਡੀ। ਕਿਉਂ ਨਹੀਂ ਖੇਡੀ? ਕੀ ਸਰਕਾਰ ਇਹ ਦੇਖਣਾ ਚਾਹੁੰਦੀ ਹੈ ਕਿ ਕਿਸਾਨਾਂ 'ਚ ਕਿੰਨਾ ਕੁ ਦਮ ਹੈ, ਜਾਂ ਕਿਸਾਨਾਂ ਦੀ ਰਣਨੀਤੀ ਐਸੀ ਸੀ? ਲੇਕਿਨ ਟਰੈਕਟਰ ਮਾਰਚ ਸਫਲ ਰਿਹਾ। ਟਰੈਕਟਰ ਮਾਰਚ ਉੱਥੇ ਉੱਥੇ ਗਿਆ ਜਿਹੜੇ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਹੋਣੀ ਸੀ। ਲੋਕਾਂ 'ਚ ਜਾਗਰਤੀ ਹੁੰਦੀ ਹੈ, ਲੋਕਾਂ 'ਚ ਉਤਸ਼ਾਹ ਹੁੰਦਾ, ਲੋਕਾਂ ਨੂੰ ਯਾਦ ਆ ਗਿਆ ਕਿ ਦਿੱਲੀ ਵਾਲਾ ਕਿਸਾਨ ਅੰਦੋਲਨ, ਉਹਦੇ ਨਾਲ ਪ੍ਰੇਰਨਾ ਮਿਲੀ, ਉਹਨਾਂ ਨਾਲ ਗੱਲਾਂ ਹੋਣ ਲੱਗੀਆਂ ਕਿ ਜੇ ਦਿੱਲੀ ਵਾਲਾ ਅਸੀਂ ਮੋਦੀ ਨੂੰ ਹਰਾ ਸਕਦੇ ਹਾਂ, ਜਿਹੜੀ ਸੈਂਟਰ ਸਰਕਾਰ ਨੂੰ ਹਰਾ ਸਕਦੇ ਹਾਂ, ਇਹ ਕੀ ਨੇ ਸਾਡੇ ਸਾਹਮਣੇ? ਇਹ ਲੈਂਡ ਪੂਲਿੰਗ ਨੀਤੀ ਨਹੀਂ ਅਸੀਂ ਹੋਣ ਦੇਣੀ। ਤੇ ਕਿਉਂਕਿ ਹੁਣ ਤਾਂ ਸਾਡਾ ਆਪਦਾ, ਪਹਿਲਾਂ ਵੀ ਤਾਂ ਕਹਿੰਦੇ ਸੀ ਫਸਲਾਂ ਤੇ ਨਸਲਾਂ ਦੀ ਗੱਲ ਹੈ, ਇਹ ਵੀ ਫਸਲਾਂ ਤੇ ਨਸਲਾਂ ਦੀ ਗੱਲ ਹੈ। ਅਸੀਂ ਆਪਣੀਆਂ ਫਸਲਾਂ ਵੀ ਬਚਾਉਣੀਆਂ ਨੇ, ਜ਼ਮੀਨਾਂ ਵੀ ਬਚਾਉਣੀਆਂ ਨੇ, ਆਪਣੀਆਂ ਨਸਲਾਂ ਵੀ ਬਚਾਉਣੀਆਂ ਨੇ। ਇਹ ਗੱਲ ਜਿਹੜੀ ਹੈ, ਨਹੀਂ ਤਾਂ ਫਿਰ ਜੇ ਉਜਾੜਾ ਹੋ ਗਿਆ ਜਾਣਗੇ ਕਿੱਥੇ? ਹੁਣ ਤਾਂ ਸਵਾਲ ਇਹ ਵੀ ਖੜਾ ਹੋ ਗਿਆ ਅਸੀਂ ਕਿੱਥੇ ਜਾਵਾਂਗੇ, ਚਾਰ ਲੱਖ ਲੋਕ ਜਾਣਗੇ ਕਿੱਥੇ? ਤੋ ਇਸ ਕਰਕੇ ਇਸ ਪਹਿਲਾ ਜਿਹੜਾ ਪੁਆਇੰਟ ਹੈ ਕਿ ਟਰੈਕਟਰ ਮਾਰਚ ਹੈ ਜਿਹੜਾ, ਉਹਦਾ ਸਫਲ ਹੋਣਾ ਇਹ ਇੱਕ ਬਹੁਤ ਵੱਡੀ ਜਿਹੜੀ ਹੈ ਕਿਸਾਨਾਂ ਨੂੰ, ਜਿੱਥੇ ਕਿਸਾਨ ਲਹਿਰ ਨੂੰ ਉਤਸ਼ਾਹ ਦੇਣ ਵਾਲੀ ਗੱਲ ਹੈ, ਉੱਥੇ ਸਰਕਾਰ ਨੂੰ ਜਿਹੜੀ ਮਾੜਾ ਮੋਟਾ ਵੀ ਜੇ ਵਿਚਾਰ ਕਰ ਰਹੀ ਹੈ ਉਹਨੂੰ ਹੋਰ ਕਹੂਗੀ, ਹੋਰ ਸੋਚਣ ਲਈ ਮਜਬੂਰ ਕਰੂ ਕਿ ਸੋਚ ਲਓ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ। ਇਹ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਇਹ ਸਮਝ ਆ ਗਈ ਲੋਕਾਂ ਨੂੰ, ਹੁਣ ਲੋਕਾਂ ਨਾਲ ਧੋਖਾ ਨਹੀਂ ਹੋ ਸਕਣਾ। ਲੋਕਾਂ ਨੂੰ ਉਜਾੜਾ ਦਾ ਪਤਾ ਲੱਗ ਗਿਆ ਕਿ ਸਾਡੇ ਨਾਲ ਕੀ ਧੋਖਾ ਹੋ ਰਿਹਾ ਹੈ। ਹਾਲੇ ਤਾਂ ਪੋਲੀਟੀਕਲ ਪਾਰਟੀਆਂ ਨਹੀਂ ਆਈਆਂ, ਸਿਰਫ ਕਿਸਾਨ ਹੀ ਆਏ ਨੇ, ਐਸਕੇਐਮ ਹੀ ਸੀ, ਬਾਕੀ ਜਥੇਬੰਦੀਆਂ ਨੇ ਵੀ ਆਪਣਾ ਆਪਣਾ ਪ੍ਰੋਗਰਾਮ ਦੇਣਾ। ਤੇ ਹੁਣ ਤਾਂ ਫਿਰ ਇੱਕ ਗੱਲ ਹੋਰ ਵੀ ਹੈ, ਇਸ ਦਿਨ ਤੋਂ ਬਾਅਦ ਚੌਵੀ ਅਗਸਤ ਨੂੰ ਜਦੋਂ ਮਹਾਰੈਲੀ ਰੱਖੀ ਹੈ, ਉਹ ਉੱਥੇ ਜਿਹੜਾ ਪ੍ਰੋਗਰਾਮ ਆਉਣਾ ਉਹਨੂੰ ਵੀ ਇਹ ਮੇਰਾ ਖਿਆਲ ਹੈ ਕਿ ਕਾਫੀ ਵਧੀਆ ਤਰੀਕੇ ਨਾਲ ਹੁਲਾਰਾ ਅੱਜ ਦੀ ਇਹ ਗੱਲ ਨੇ ਦੇਤਾ। ਇਹ ਤਾਂ ਹੈ ਪਹਿਲਾ ਪੁਆਇੰਟ। ਦੂਜਾ ਪੁਆਇੰਟ ਵੀ ਬਹੁਤ ਅਹਿਮ ਹੈ। ਦੇਖੋ, ਮੈਂ ਉਦੋਂ ਇਹ ਕਿਹਾ ਸੀ ਕਿ ਮਾਲਵਿੰਦਰ ਕੰਗ ਦੀ ਟਵੀਟ ਨੇ ਇੱਕ ਗੱਲ ਤਾਂ ਸਪਸ਼ਟ ਕਰਤੀ ਕਿ ਲੱਗਦਾ ਇਹ ਹੈ ਕਿ ਦਿੱਲੀ ਵਾਲਿਆਂ ਦੀ ਹੀ ਇਹ ਗੇਮ ਹੈ, ਦਿੱਲੀ ਵਾਲਿਆਂ ਦੀ ਚਾਲ ਹੈ, ਉਹਨਾਂ ਦਾ ਮਨਸੂਬਾ ਹੈ, ਉਹੀ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਤਰ੍ਹਾਂ ਕਰਕੇ ਅਕਵਾਇਰ ਜ਼ਮੀਨ ਚਾਰ ਪੈਸੇ ਬਣਾਏ ਜਾਣ। ਚਾਰ ਪੈਸੇ ਦਾ ਮਤਲਬ ਚਾਰ ਪੈਸੇ ਨਹੀਂ, ਸੱਚਮੁੱਚ ਹੀ ਜਿਹੜਾ ਸੁਖਬੀਰ ਸਿੰਘ ਬਾਦਲ ਕਹਿੰਦਾ ਹੈ ਪੱਚੀ ਤੀਹ ਹਜ਼ਾਰ ਕਰੋੜ ਦੀ ਗੱਲ ਹੋ ਸਕਦੀ ਹੈ, ਨਹੀਂ ਤਾਂ ਕਿਸੇ ਨੇ ਗੱਲ ਮੰਗੀ ਨਹੀਂ ਸੀ। ਕਿਸੇ ਨੇ ਜਦੋਂ ਜਦੋਂ ਲੋੜ ਹੀ ਨਹੀਂ ਕਿਸੇ ਨੂੰ, ਜਦੋਂ ਕਿਸੇ ਨੇ ਮੰਗ ਨਹੀਂ ਕੀਤੀ, ਕਿਉਂ ਆਈ ਇਹ, ਕਿਹਦਾ ਮਨਸੂਬਾ ਹੈ? ਇਹ ਗੱਲ ਸਾਰੀ ਜਿਹੜੀ ਆ ਹੁਣ ਸਮਝ ਆਉਣ ਲੱਗੀ ਆ ਕਿ ਲੋਕ ਕੀ ਚਾਹੁੰਦੇ ਨੇ। ਤੇ ਜਿਹੜਾ ਵੀ ਪੋਲੀਟੀਕਲ ਬੰਦਾ ਹੈ, ਉਸ ਨੇ ਲੋਕਾਂ 'ਚ ਵਿਚਰਨਾ ਹੁੰਦਾ ਹੈ। ਜਦੋਂ ਹੁਣ ਬੋਰਡ ਲੱਗਣ ਲੱਗ ਗਏ ਕਿ ਕੋਈ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਜਿੰਨਾ ਚਿਰ ਇਹ ਨੀਤੀ ਰੱਦ ਨਹੀਂ ਹੁੰਦੀ ਓਨਾ ਚਿਰ ਪਿੰਡ 'ਚ ਨਾ ਵੜੇ, ਤਾਂ ਜਿਹੜੇ ਸਿਆਣੇ ਬੰਦੇ ਨੇ, ਜਿਹੜੇ ਸਿਆਣੇ ਲੀਡਰ ਨੇ, ਜਿਨ੍ਹਾਂ ਨੇ ਲੋਕਾਂ 'ਚ ਵਿਚਰਨਾ, ਤੇ ਉਹ ਫਿਰ ਸਮਝਣ ਲੱਗ ਗਏ ਵੀ ਇਹ ਤਾਂ ਗੱਲ ਗੜਬੜ ਹੋ ਜਾਊਗੀ ਜੇ ਅਸੀਂ ਨਾ ਕੀਤਾ। ਤੇ ਦਿਨੇਸ਼ ਚੱਢਾ ਐਮਐਲਏ ਰੋਪੜ ਦਾ, ਉਹਨੇ ਇਹ ਗੱਲ ਜਿਹੜੀ ਕਹੀ ਹੈ, ਇੱਕ ਕਿਸਮ ਦੀ ਉਹਨੇ ਉਹਨਾਂ ਲੋਕਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਦਬੀ ਹੋਈ ਹੈ, ਜਿਨ੍ਹਾਂ ਦੀ ਜ਼ਮੀਰ ਧੱਕੇ ਨਾਲ ਦਬਾ ਕੇ ਰੱਖੀ ਹੋਈ ਹੈ, ਜਿਹੜੇ ਅੰਦਰੋਂ ਅੰਦਰੀ ਦੁਖੇ ਨੇ। ਕੋਈ ਐਮਐਲਏ ਸ਼ਿਪ ਤੋਂ ਡਰਦਾ, ਕੋਈ ਹੋਰ ਕਈ ਕਾਰਨ ਹੋ ਸਕਦੇ ਨੇ, ਵਿਜੀਲੈਂਸ ਦੇ ਵੀ ਕਾਰਨ ਕਈ ਮੰਤਰੀਆਂ ਤੇ ਹੋ ਸਕਦੇ ਨੇ, ਕੁਝ ਵੀ ਹੋ ਸਕਦਾ, ਲੇਕਿਨ ਉਹਦੀ ਆਵਾਜ਼ ਨੇ ਇੱਕ ਵਾਰ ਫਿਰ ਵੰਗਾਰ ਜ਼ਰੂਰ ਦਿੱਤੀ ਹੈ ਕਿ ਇਹ ਜਿਹੜੀ ਨੀਤੀ ਹੈ ਤੁਹਾਡੀ ਇਹ ਗਲਤ ਹੈ, ਤੁਹਾਡੇ ਐਮਐਲਏ ਵੀ ਇਹਨੂੰ ਗਲਤ ਸਮਝਦੇ ਨੇ, ਤੁਹਾਡੇ ਐਮਪੀ ਵੀ ਇਹਨੂੰ ਗਲਤ ਸਮਝਦੇ ਨੇ, ਭਾਵੇਂ ਕਿ ਉਹ ਤੁਹਾਡੇ ਡਰ ਤੋਂ ਹਾਲੇ ਬੋਲ ਨਹੀਂ ਰਹੇ, ਲੇਕਿਨ ਦਿਨੇਸ਼ ਚੱਢਾ ਦੀ ਆਵਾਜ਼ ਨੇ ਇਸ ਗੱਲ ਨੂੰ ਹੋਰ ਹੁਲਾਰਾ ਦੇਣਾ ਹੈ। ਅੰਦਰੋਂ ਅੰਦਰੀ ਜੇ ਚੱਢੇ ਤੇ ਕੋਈ ਐਕਸ਼ਨ ਨਹੀਂ ਹੁੰਦਾ, ਜੇ ਉਹਨੂੰ ਜਿਵੇਂ ਉਹਦੀ ਡਿਲੀਟ ਕਰਤਾ ਸੀ ਨਹੀਂ ਰੋਕਿਆ ਜਾਂਦਾ, ਤਾਂ ਇਹ ਗੱਲ ਜਿਹੜੀ ਹੈ ਹੋਰ ਵਧੂਗੀ। ਔਰ ਦੂਜੀ ਗੱਲ, ਹੁਣ ਇਹ ਪਤਾ ਲੱਗ ਜੂ ਸਾਰੇ ਵਿਧਾਇਕਾਂ ਨੂੰ, ਸਾਰੇ ਲੀਡਰਾਂ ਨੂੰ ਕਿ ਇਸ ਮੌਕੇ ਜੇ ਅਸੀਂ ਆਪਣੇ ਲੋਕਾਂ ਨਾਲ ਨਾ ਖੜੇ ਤਾਂ ਵਿਚਰਨਾ ਤਾਂ ਲੋਕਾਂ 'ਚ ਹੀ ਆ ਨਾ, ਜਾਵਾਂਗੇ ਕਿਵੇਂ ਲੋਕਾਂ 'ਚ ਆਪਾਂ? ਦਿੱਲੀ ਵਾਲੇ ਤਾਂ ਦਿੱਲੀ ਬੈਠ ਜਾਣਗੇ ਜਾਂ ਦਿੱਲੀ ਚਲੇ ਜਾਣਗੇ, ਅਸੀਂ ਤਾਂ ਇਹਨਾਂ 'ਚ ਹੀ ਜਾਣਾ ਹੈ। ਤੋ ਇਹ ਨੌਜਵਾਨ ਐਮਐਲਏ ਨੇ ਜਿਹੜੀ ਗੱਲ ਕੀਤੀ ਹੈ, ਐਡਵੋਕੇਟ ਹੈ, ਤਰਕ ਨਾਲ ਹੀ ਕੀਤੀ ਹੋਏਗੀ। ਸੋ ਇਹ ਵੀ ਇੱਕ ਮੈਂ ਸਮਝਦਾ ਵੱਡੀ ਡਿਵੈਲਪਮੈਂਟ ਹੈ ਜਿਹੜੀ ਕਿ ਹੋਰਾਂ ਨੂੰ ਵੀ ਪ੍ਰੇਰਿਤ ਕਰੂਗੀ, ਜਿਹੜੇ ਚੁੱਪ ਚਪੀਤੇ ਦੋ ਚਿੱਤੀ 'ਚ ਬੈਠੇ ਨੇ, ਜਿਹੜੇ ਸਮਝਦੇ ਤਾਂ ਹੈ ਕਿ ਨੀਤੀ ਗਲਤ ਹੈ, ਪਰ ਕਿਸੇ ਗੱਲੋਂ ਉਹਨਾਂ ਦੀ ਜ਼ਮੀਰ ਅੰਦਰੋਂ ਹੁਲਾਰੇ ਤਾਂ ਮਾਰਦੀ ਹੈ, ਪਰ ਦੂਜੇ ਪਾਸੇ ਡਰ ਵੀ ਹੈ। ਇਹ ਵੀ ਤਾਂ ਇੱਕ ਅੱਜ ਕੱਲ੍ਹ ਗੱਲ ਹੈ ਕਿ ਹੌਸਲੇ ਵਾਲੇ ਬੰਦੇ ਘੱਟ ਹੁੰਦੇ ਨੇ, ਪਰ ਇਹਦਾ ਜਿਹੜਾ ਹੈ ਇਹਨੇ ਮਾੜਾ ਜਿਹਾ ਹੌਸਲਾ ਦਿਖਾਇਆ, ਇਹਦੇ ਨਾਲ ਸ਼ਾਇਦ ਹੋਰ ਬੰਦੇ ਵੀ ਅੱਗੇ ਆਉਣਗੇ। ਪਰ ਇੱਕ ਗੱਲ ਫਿਰ ਉਹੀ ਗੱਲ ਜਿਹੜੀ ਵਾਰ-ਵਾਰ ਕਹਿੰਦੇ ਆ, ਇਹਨੇ ਮਾਨਸਿਕਤਾ ਜ਼ਰੂਰ ਪੰਜਾਬੀਆਂ ਦੀ ਸ਼ੋਅ ਕਰਤੀ ਹੈ ਕਿ ਉਹ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਨੇ।
ਹੁਣ ਆ ਜੋ ਤੀਜਾ ਜਿਹੜਾ ਪੱਖ ਹੈ ਅੱਜ ਦੀ ਇਸ ਵੀਡੀਓ ਦਾ, ਉਹ ਹੈਗਾ ਜਿਹੜਾ ਹਾਈ ਕੋਰਟ 'ਚ ਜਾਣਾ। ਦੇਖੋ, ਜਿਵੇਂ ਹਾਈ ਕੋਰਟ 'ਚ ਇਹ ਜਿਹੜਾ ਨਰਿੰਦਰ ਸਿੰਘ ਗਿਆ, ਨਰਿੰਦਰ ਪੀ ਕੇ ਸਿੰਘ ਗਿਆ, ਇਹ ਮੇਰੇ ਖਿਆਲ ਹੈ ਇਹਦੀ ਪਟੀਸ਼ਨ ਨੇ ਕਾਫੀ ਕੁਝ ਕਰ ਦੇਣਾ, ਕਿਉਂਕਿ ਜਿਹੜੇ ਪੁਆਇੰਟ ਉਠਾਏ ਗਏ ਨੇ, ਇਹ ਗੱਲ ਤਾਂ ਕੀਤੀ ਗਈ ਹੈ ਵੀ ਲੋਕ ਵਿਰੋਧ ਕਰਦੇ ਨੇ, ਇਹ ਤਾਂ ਪਟੀਸ਼ਨ 'ਚ ਕਿਹਾ ਹੀ ਹੈ, ਲੇਕਿਨ ਜਿਹੜੇ ਪੁਆਇੰਟ ਉਠਾਏ ਨੇ ਉਹ ਬੜੇ ਜੈਨੂਅਨ ਨੇ। ਉਹ ਜਦੋਂ ਵੀ ਕੋਈ ਜ਼ਮੀਨ ਅਕਵਾਇਰ ਹੁੰਦੀ ਹੈ ਉਹ ਜ਼ਰੂਰੀ ਹੁੰਦੇ ਨੇ, ਜਿਨ੍ਹਾਂ ਚੋਂ ਐਨਵਾਇਰਮੈਂਟਲ ਸਰਵੇ ਜ਼ਰੂਰੀ ਹੁੰਦਾ। ਮਤਲਬ ਬਿਨਾਂ ਸਰਵੇ ਤੇ ਤੁਸੀਂ ਕਿਵੇਂ ਕਰ ਲਓਗੇ? ਮਤਲਬ ਜਦੋਂ ਦੂਜਾ ਇੱਕ ਹੁੰਦਾ social impact study, social impact study ਕੀਤੀ ਨਹੀਂ, ਇਹਦਾ ਸਮਾਜ ਤੇ ਅਸਰ ਕੀ ਪੈਣਾ, ਕਿਵੇਂ ਪੈਣਾ, ਲੋਕਾਂ ਨੇ ਕਿੱਥੇ ਜਾਣਾ, ਉਹਨਾਂ ਦਾ ਪੁਨਰਵਾਸ ਕਿਵੇਂ ਹੋਣਾ, ਕਿੱਥੇ ਹੋਣਾ, ਲੋਕਾਂ ਨੂੰ ਕਿੱਥੇ ਵਸਾਉਣਾ, ਕਿਵੇਂ ਵਸਾਉਣਾ, ਉਹਨਾਂ ਦੇ ਮੁਆਵਜ਼ੇ ਦੀ ਕੀ ਹੈ, ਉਹਨਾਂ ਦੀ ਕੋਈ ਰੋਡ ਮੈਪ ਨਹੀਂ ਹੈ। ਇਸ ਪਟੀਸ਼ਨ 'ਚ ਕਿਹਾ ਗਿਆ ਹੈ ਕਿ ਸਾਡੇ ਲਈ ਕੋਈ ਰੋਡ ਮੈਪ ਨਹੀਂ, ਸਾਡਾ ਤਾਂ ਇੱਕ ਕਿਸਮ ਦਾ ਉਜਾੜਾ ਹੋ ਰਿਹਾ ਹੈ। ਜਿਹੜੀਆਂ ਗੱਲਾਂ ਅਸੀਂ ਲੈਂਡ ਪੂਲਿੰਗ ਦੇ ਮਾਮਲੇ 'ਚ ਹਰ ਰੋਜ਼ ਕਰਦੇ ਆ, ਲਗਭਗ ਉਹਨੂੰ ਦਲੀਲ ਦੇ ਲੈਵਲ ਤੇ ਵਕੀਲਾਂ ਨੇ ਜਾਂ ਉਹਦੇ ਜਿਹੜਾ ਹਾਇਰ ਕੀਤਾ ਹੋਇਆ ਵਕੀਲ ਹੈ ਉਹਨੇ ਸਹੀ ਤਰੀਕੇ ਨਾਲ ਪਟੀਸ਼ਨ ਦੇ ਵਿੱਚ ਰੱਖੀਆਂ ਨੇ ਤੇ ਉਹਦੇ 'ਚ ਇਹ ਕਿਹਾ ਗਿਆ ਕਿ ਸਾਨੂੰ ਜਿਹੜੀ ਹੈ ਰਾਹਤ ਦਿੱਤੀ ਜਾਵੇ, ਸਰਕਾਰ ਨੂੰ ਰੋਕਿਆ ਜਾਵੇ ਕਿ ਸਾਡੀ ਇਹ ਜ਼ਮੀਨ ਅਕਵਾਇਰ ਨਾ ਕਰੇ। ਇਹ ਖਾਸ ਤੌਰ ਤੇ ਤੁਹਾਨੂੰ ਇਹ ਦੱਸਣ ਵਾਲੀ ਗੱਲ ਹੈ ਕਿ ਇਹੋ ਜਿਹੀਆਂ ਪਟੀਸ਼ਨਾਂ ਹੋਰ ਵੀ ਪੈਣਗੀਆਂ, ਕਿਉਂਕਿ ਇਹ ਪਟੀਸ਼ਨ ਸਿਰਫ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜਗ੍ਹਾ ਜਿਹੜੀ ਲੁਧਿਆਣੇ ਦੀ ਹੈ। ਲੁਧਿਆਣੇ ਦੇ ਚਾਰ ਜ਼ਿਲ੍ਹੇ ਨੇ, ਲੁਧਿਆਣੇ ਦੇ ਨਾਲ ਫਿਰੋਜ਼ਪੁਰ ਹੈ, ਨਵਾਂ ਸ਼ਹਿਰ ਹੈ ਤੇ ਮੋਗਾ ਹੈ, ਉਹਦੇ ਪਿੰਡਾਂ ਦੀ ਜ਼ਮੀਨ ਹੈ ਤੇ ਉਹਦੇ ਬਾਰੇ ਇਹ ਪਟੀਸ਼ਨ ਪਾਈ ਗਈ ਹੈ। ਹਾਲੇ ਹੋਰ ਜਿਹੜੇ ਜਿੱਥੇ ਦੇ ਲੋਕ ਉੱਠਣਗੇ ਪਾਉਣਗੇ ਤੇ ਇਹਦੇ 'ਚ ਇੱਕ ਗੱਲ ਖਾਸ ਕਹੀ ਗਈ ਹੈ, ਉਹ ਵੀ ਸਮਝਣ ਵਾਲੀ ਗੱਲ ਹੈ। ਕਿਹੜੀ ਗੱਲ ਕਹੀ ਗਈ ਹੈ ਕਿ ਉੱਥੇ ਸੋਲਾਂ ਹਜ਼ਾਰ ਸੋਲਾਂ ਸੌ ਲੋਕਾਂ ਨੇ ਇਤਰਾਜ਼ ਪ੍ਰਗਟ ਕੀਤਾ, ਯਾਨੀ ਸੋਲਾਂ ਸੌ ਲੋਕਾਂ ਨੇ ਸਹਿਮਤੀ ਨਹੀਂ ਦਿੱਤੀ ਇਸ ਨਾਲ। ਹਾਲਾਂਕਿ ਬਹੁਤ ਗੱਲਾਂ ਆਉਂਦੀਆਂ ਨੇ ਕਿ ਕਿਸ ਤਰੀਕੇ ਨਾਲ ਸਹਿਮਤੀ ਲਈ ਜਾਂਦੀ ਹੈ, ਕਿਸੇ ਨੂੰ ਸਰਪੰਚਾਂ ਨੂੰ ਆਪਦੇ ਤਾਂ ਸਰਪੰਚ ਨੇ ਆਪਦੇ ਨੰਬਰਦਾਰਾਂ ਨੂੰ ਜਾਂ ਮੋਹਤਬਰ ਬੰਦਿਆਂ ਨੂੰ ਸਰਕਾਰ ਆਪਦੇ ਹਿਸਾਬ ਨਾਲ ਜਿਹੜੀ ਹੈ ਜਾਂ ਬਿਊਰੋਕ੍ਰੇਸੀ ਰਾਹੀਂ, ਬੀਡੀਓ ਰਾਹੀਂ, ਪੰਚਾਇਤ ਸੈਕਟਰੀ ਰਾਹੀਂ ਜੋ ਇਹ ਸਹਿਮਤੀਆਂ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਮਤੇ ਨਾ ਪੈਣ ਇਹ ਕੋਸ਼ਿਸ਼ ਕਰ ਰਹੀ ਹੈ, ਗ੍ਰਾਮ ਪੰਚਾਇਤਾਂ ਨਾ ਹੋਣ, ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ 'ਚ ਤਾਂ ਜਾ ਰਹੀਆਂ ਨੇ, ਤਾਂ ਹੀ ਤਾਂ ਲੋਕ ਜਿਹੜੇ ਬੋਰਡ ਲਾ ਰਹੇ ਨੇ। ਸੋ ਇਹ ਪਟੀਸ਼ਨ ਨੇ ਵੀ ਇਹ ਇਸ ਜਿਹੜੀ ਲੜਾਈ ਹੋ ਰਹੀ ਹੈ ਕਿਸਾਨਾਂ ਤੇ ਜਾਂ ਲੋਕਾਂ ਦੀ ਜਿਨ੍ਹਾਂ ਦੇ ਜ਼ਮੀਨ ਖੋਹੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਦੀ, ਉਸ ਅੰਦੋਲਨ ਨੂੰ, ਉਸ ਲੜਾਈ ਨੂੰ ਹੁਲਾਰਾ ਦੇਣਾ। ਸੋ ਤਿੰਨੇ ਗੱਲਾਂ ਜਿਹੜੀਆਂ ਨਵੀਂ ਡਿਵੈਲਪਮੈਂਟ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਜੇ ਮੈਂ ਇਸ ਵੀਡੀਓ ਨੂੰ ਸਮ ਅਪ ਇਸ ਤਰ੍ਹਾਂ ਕਰਾਂ ਕਿ ਅੱਜ ਦਾ ਦਿਨ ਜਿੱਥੇ ਕਿਸਾਨੀ ਲਹਿਰ ਲਈ ਇੱਕ ਬਹੁਤ ਵਧੀਆ ਦਿਨ ਹੈ, ਉੱਥੇ ਜਿਹੜੇ ਲੋਕ ਤਿਆਰ ਹੋ ਰਹੇ ਨੇ ਅੰਦੋਲਨ ਲਈ, ਉਹਨਾਂ ਲਈ ਅੱਜ ਦਾ ਦਿਨ ਇੱਕ ਅਹਿਮ ਦਿਨ ਹੋ ਕੇ ਨਿਬੜਿਆ। ਇਹ ਅੰਦੋਲਨ ਹੁਣ ਲਗਭਗ, ਜੇ ਸਰਕਾਰ ਇਹਨੂੰ ਵਾਪਸ ਨਹੀਂ ਲੈਂਦੀ ਤਾਂ ਸਮਝੋ ਕਿ ਇਹ ਅੰਦੋਲਨ ਜ਼ੋਰ ਫੜਦਾ ਜਾਏਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।